Bhagwant Mann ਸਰਕਾਰ ਦੇ ਕਿਸਾਨਾਂ ਦੇ ਹਰ ਖੇਤ ਦੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਦੇ ਵਾਅਦੇ ਉਸ ਵੇਲੇ ਖੋਖਲੇ ਸਾਬਤ ਹੋ ਗਏ, ਜਦੋਂ ਕਿ ਝੋਨੇ ਦੀ ਲਵਾਈ ਸ਼ੁਰੂ ਹੋਣ ਤੇ ਵੀ ਧਾਲੀਵਾਲ ਫਤਿਹ ਨੰਗਲ Rajwaha ਚੋਂ 35-40 ਪਿੰਡਾਂ ਦੀ ਹਜ਼ਾਰਾਂ ਏਕੜ ਜ਼ਮੀਨ ਇਸ ਨਹਿਰੀ ਪਾਣੀ ਤੇ ਨਿਰਭਰ ਕਰਦੀ ਹੈ। ਅਜੇ ਤੱਕ ਇੱਕ ਬੂੰਦ ਵੀ ਪਾਣੀ ਦੀ ਇਸ ਰਜਵਾਹੇ ਦੇ ਵਿੱਚ ਨਹੀਂ ਆਈ ਹੈ। ਕਿਸਾਨ ਆਗੂ ਤੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਗੁਰਵਿੰਦਰ ਸਿੰਘ ਸ਼ਾਮਪੁਰਾ ਦੀ ਅਗਵਾਈ ਹੇਠ ਬਹੁਤ ਸਾਰੇ ਕਿਸਾਨਾਂ ਦੇ ਵੱਲੋਂ Punjab ਸਰਕਾਰ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਜਤਾਇਆ ਗਿਆ। ਇਸ ਮੌਕੇ ਸ਼ਾਮਪੁਰਾ ਨੇ ਕਿਹਾ ਕਿ ਅਨੇਕ ਵਾਰ ਨਹਿਰੀ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਇਸ ਰਜਵਾਹੇ ਦੀ ਸਫਾਈ ਕਰਕੇ ਪਾਣੀ ਛੱਡਣ ਲਈ ਕਿਹਾ ਗਿਆ, ਪਰ ਅਫਸਰਸ਼ਾਹੀ ਕੋਈ ਵੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਹੈ।
ਦੇਖ ਰਿਹਾ ਜਿੰਨੀ ਇੱਧਰ ਜ਼ਮੀਨ ਹੈ ਸਾਰੀ ਇਹਦੇ ਤੇ ਹੀ ਸਿੰਚਾਈ ਹੁੰਦੀ ਹੈ। ਹਾਲੇ ਤੱਕ ਆ ਵੱਢ ਵੀ ਪੁੱਟਣ ਵਾਲੇ ਨੇ ਤੇ ਇੱਥੇ ਕਾਫੀ ਕਿਸਾਨਾਂ ਕੋਲ ਮੋਟਰਾਂ ਵੀ ਨਹੀਂ ਹੈਗੀਆਂ, ਬੰਬੀਆਂ ਵੀ ਨਹੀਂ ਹੈਗੀਆਂ ਤੇ ਇਹ ਬੂੰਦ ਬੂੰਦ ਨੂੰ ਜਿਹੜੇ ਕਿਸਾਨ ਤਰਸ ਰਿਹਾ। ਇਹ ਮੈਂ ਆਪਣਾ ਮੈਂਬਰ ਪੰਚਾਇਤ ਨੇ, ਸਰਪੰਚ ਨੇ, ਲਾਗੇ ਲਾਗੇ ਸਾਰੇ ਪਿੰਡਾਂ ਦੇ ਹੋਰ ਵੀ ਤਕਰੀਬਨ 35-40 ਪਿੰਡਾਂ ਨੂੰ ਇਹ ਜਿਹੜਾ Rajwaha ਪੈਂਦਾ। ਤੇ ਜੇ 20 ਤਰੀਕ ਤੱਕ ਆਪਣਾ 19 ਤਰੀਕ ਤੱਕ ਜੇ ਇਹਦੇ ਵਿੱਚ Rajwaha 'ਚ ਪਾਣੀ ਨਹੀਂ ਆਉਂਦਾ ਤੇ 20 ਤਰੀਕ ਨੂੰ ਅਸੀਂ ਸਾਰੀਆਂ ਜਿੰਨੀਆਂ ਇੱਥੇ ਲੋਕ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਤੇ ਐਕਸੀਅਨ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਤੇ ਇਹ ਉਹਨਾਂ ਨੂੰ ਚਾਹੀਦਾ ਕਿ ਉਹ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਹੈ ਇਹ ਪਾਣੀ ਛੱਡ ਦੇਣ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਅਸੀਂ ਵੀ ਮਜਬੂਰ ਹਾਂ।
ਹਾਂਜੀ, ਬੇਨਤੀ ਇਸ ਤਰ੍ਹਾਂ ਵੀ ਇਹ ਫਤਿਹ ਨਗਰ Rajwaha ਆ, ਮੇਨ ਬ੍ਰਾਂਚ ਧਾਰੀਵਾਲ ਤੋਂ ਨਿਕਲਦਾ, ਜ਼ਿਲ੍ਹਾ ਗੁਰਦਾਸਪੁਰ ਤੋਂ। ਇਹ 10 ਸਾਲ ਤੋਂ ਅਸੀਂ ਆਪਣਾ ਬਲਬੀਰ ਜੀ ਰੌਲਾ ਪਾਉਂਦੇ ਆ ਰਹੇ ਹਾਂ, ਸਾਨੂੰ ਪਾਣੀ ਨਹੀਂ ਮਿਲ ਰਿਹਾ। ਹੁਣ ਆਪਣਾ 15 ਤਰੀਕ ਤੋਂ ਪਾਣੀ ਸਾਰੇ ਸੂਇਆਂ 'ਚ ਛੱਡ ਦਿੱਤਾ, ਅਲੀਵਾਲ ਦੇ ਸਾਰੇ ਚੱਲ ਰਿਹਾ, ਸਰਵਾਲੀ ਵਾਲਾ ਸੂਆ ਚੱਲ ਰਿਹਾ, ਭਾਗੋਵਾਲ ਵਾਲਾ, ਲੇਕਿਨ ਅਸੀਂ ਇੱਥੇ ਆ ਖੜੇ ਆ, ਇੱਕ ਇੱਕ ਪਾਣੀ ਦੀ ਬੂੰਦ ਨੂੰ ਤਰਸ ਰਹੇ ਆ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੈ, ਕੋਈ ਐਕਸ਼ਨ ਨਹੀਂ ਲੈਂਦਾ। ਉੱਪਰ ਲੈਵਲ ਤੇ ਅਸੀਂ ਕ੍ਰਿਸ਼ਨ ਕੁਮਾਰ ਸੈਕਟਰੀ ਨੂੰ, ਸੀਐਮ ਮੁੱਖ ਮੰਤਰੀ Punjab ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਹ ਹਾਲਾਤ ਵੇਖੋ ਗਰਾਊਂਡ ਲੈਵਲ ਤੇ ਸਾਡਾ ਕੋਈ ਆ, ਸਾਡਾ ਗੁੱਸਾ ਜਿਹੜਾ ਆਪੇ ਤੋਂ ਬਾਹਰ ਆ, ਅਸੀਂ ਹੁਣ ਦਰੀਆਂ ਵਿਛਾ ਕੇ ਫਿਰ ਉੱਥੇ ਬੈਠਣਾ ਪਏਗਾ ਸਾਨੂੰ। ਨਹੀਂ
ਕਿੰਨਾ ਸਮਾਂ ਦਿੰਦੇ ਜੇ ਪ੍ਰਸ਼ਾਸਨ ਨੂੰ ਤੁਸੀਂ?
ਅਸੀਂ 20 ਤਰੀਕ ਨੂੰ ਜਾਵਾਂਗੇ ਜੀ। ਜੇ 20 ਤੱਕ ਸਾਡਾ ਪਾਣੀ ਨਾ ਚੱਲਿਆ, 19 ਤੱਕ ਨਾ ਚੱਲਿਆ, 20 ਤਰੀਕ ਵਾਲੇ ਦਿਨ ਅਸੀਂ ਉੱਥੇ ਪਹੁੰਚਾਂਗੇ ਗੁਰਦਾਸਪੁਰ।